ਵਾਲਿਆ ਤੇਰੇ ਨਾਲ ਪ੍ਰੀਤਾਂ ਲੱਗੀਆਂ ਕਾਂਸ਼ੀ ਵਾਲਿਆ ਤੇਰੇ ਨਾਲ ਪ੍ਰੀਤਾਂ। ਤੂੰ ਮਿਲਦਾ ਏ ਉਹਨੂੰ ਜਿਨ੍ਹਾਂ ਦੀਆਂ ਸੱਚੀਆਂ ਨੀਤਾਂ, ਤੂੰ ਮਿਲਦਾ ਏ ਉਹਨੂੰ ਜਿਨ੍ਹਾਂ ਦੀਆਂ ਸੱਚੀਆਂ ਨੀਤਾਂ। ਲੱਗੀਆਂ ਕਾਂਸ਼ੀ ਵਾਲਿਆ ਤੇਰੇ ਨਾਲ ਪ੍ਰੀਤਾਂ, ਲੱਗੀਆਂ ਕਾਂਸ਼ੀ ਵਾਲਿਆ ਤੇਰੇ ਨਾਲ ਪ੍ਰੀਤਾਂ। ਕਾਂਸ਼ੀ ਵਾਲਿਆ ਤੇਰੇ ਨਾਲ ਪ੍ਰੀਤਾਂ ਲੱਗੀਆਂ ਕਾਂਸ਼ੀ ਵਾਲਿਆ ਤੇਰੇ ਨਾਲ ਪ੍ਰੀਤਾਂ। ਵਿੱਚ ਕਾਂਸ਼ੀ ਮੇਰਾ ਸਤਿਗੁਰ ਵਸਦਾ, ਵਿੱਚ ਕਾਂਸ਼ੀ ਮੇਰਾ ਸਤਿਗੁਰ ਵਸਦਾ। ਜਿਹੜਾ ਮੇਰੀਆਂ ਲਾਜਾਂ ਰੱਖਦਾ, ਜਿਹੜਾ ਮੇਰੀਆਂ ਲਾਜਾਂ ਰੱਖਦਾ। ਮੈਂ ਪ੍ਰੇਮ ਤੇਰੇ ਨਾਲ ਪਾ ਲਿਆ, ਤੇਰੇ ਨਾਲ ਪ੍ਰੀਤਾਂ। ਮੈਂ ਪ੍ਰੇਮ ਤੇਰੇ ਨਾਲ ਪਾ ਲਿਆ, ਤੇਰੇ ਨਾਲ ਪ੍ਰੀਤਾਂ। ਲੱਗੀਆਂ ਕਾਂਸ਼ੀ ਵਾਲਿਆ ਤੇਰੇ ਨਾਲ ਪ੍ਰੀਤਾਂ, ਲੱਗੀਆਂ ਕਾਂਸ਼ੀ ਵਾਲਿਆ ਤੇਰੇ ਨਾਲ ਪ੍ਰੀਤਾਂ। ਤੇਰੇ ਦਰ ਤੋਂ ਖੁਸ਼ੀਆਂ ਮਿਲੀਆਂ, ਤੇਰੇ ਦਰ ਤੋਂ ਖੁਸ਼ੀਆਂ ਮਿਲੀਆਂ। ਰੀਝਾਂ ਹੋਈਆਂ ਪੂਰੀਆਂ ਦਿਲ ਦੀਆਂ, ਰੀਝਾਂ ਹੋਈਆਂ ਪੂਰੀਆਂ ਦਿਲ ਦੀਆਂ। ਤਨ ਮਨ ਤੇਥੋਂ ਵਾਰਿਆ, ਤੇਰੇ ਨਾਲ ਪ੍ਰੀਤਾਂ। ਅਸੀਂ ਤਨ ਮਨ ਤੇਥੋਂ ਵਾਰਿਆ, ਤੇਰੇ ਨਾਲ ਪ੍ਰੀਤਾਂ। ਲੱਗੀਆਂ ਕਾਂਸ਼ੀ ਵਾਲਿਆ ਤੇਰੇ ਨਾਲ ਪ੍ਰੀਤਾਂ, ਲੱਗੀਆਂ ਕਾਂਸ਼ੀ ਵਾਲਿਆ ਤੇਰੇ ਨਾਲ ਪ੍ਰੀਤਾਂ।
ਲੱਗੀਆਂ ਕਾਂਸ਼ੀ ਵਾਲਿਆ ਤੇਰੇ ਨਾਲ ਪ੍ਰੀਤਾਂ।
ਸੰਗਤੇ ਤੂੰ ਵੀ ਚਰਨੀ ਲੱਗ ਜਾ, ਸੰਗਤੇ ਤੂੰ ਵੀ ਚਰਨੀ ਲੱਗ ਜਾ।
ਤੂੰ ਵੀ ਚਰਨੀ ਲੱਗ ਜਾ, ਸੰਗਤੇ ਤੂੰ ਵੀ ਚਰਨੀ ਲੱਗ ਜਾ।
ਕਾਂਸ਼ੀ ਵਾਲਾ ਰੂਪ ਹੈ ਰੱਬ ਦਾ, ਕਾਂਸ਼ੀ ਵਾਲਾ ਰੂਪ ਹੈ ਰੱਬ ਦਾ।
ਕਾਂਸ਼ੀ ਵਾਲਾ ਰੂਪ ਰੱਬ ਦਾ, ਕਾਂਸ਼ੀ ਵਾਲਾ ਰੂਪ ਰੱਬ ਦਾ।
ਤੇਰੇ ਖੇਡ ਨਿਰਾਲੇ ਮਾਲਕਾ, ਤੇਰੇ ਨਾਲ ਪ੍ਰੀਤਾਂ। ਤੇਰੇ ਖੇਡ ਨਿਰਾਲੇ ਮਾਲਕਾ, ਤੇਰੇ ਨਾਲ ਪ੍ਰੀਤਾਂ।
ਤੇਰੇ ਖੇਡ ਨਿਰਾਲੇ ਮਾਲਕਾ, ਤੇਰੇ ਨਾਲ ਪ੍ਰੀਤਾਂ। ਤੇਰੇ ਖੇਡ ਨਿਰਾਲੇ ਮਾਲਕਾ।